ਜਿੱਥੋਂ ਇਹ ਦਰਿਆ ਲੰਘਦੇ ਆ ਜ਼ਿਆਦਾਤਰ ਉਹ ਜਿਹੜਾ ਕਸ਼ਮੀਰ ਦਾ ਭਾਰਤ ਦੇ ਕਬਜ਼ੇ ਵਾਲਾ ਹਿੱਸਾ ਆ, ਤਾਂ ਉੱਥੇ ਕੋਈ ਵੱਡੇ ਰੈਜ਼ਰਵਾਇਰ ਬਣਾਉਣੇ, ਉਹ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਬਹੁਤ ਜ਼ਿਆਦਾ ਪੈਸਾ ਤੇ ਬਹੁਤ ਲੰਮਾ ਸਮਾਂ ਉਸ ਚੀਜ਼ ਨੂੰ ਲੱਗ ਸਕਦਾ, ਤੇ ਉਹਦੀ ਜਿਹੜੀ ਜਿਓਗ੍ਰਾਫੀ ਆ ਉਸ ਏਰੀਏ ਦੀ ਉਹ ਇਹੋ ਜਿਹੀ ਆ ਕਿ ਉੱਥੇ ਰੈਜ਼ਰਵਾਇਰ ਬਣਨ ਦੀ ਸੰਭਾਵਨਾ ਵੀ ਬਹੁਤ ਘੱਟ ਆ। ਇੰਡੀਆ ਦੀ ਇਹ ਸਟ੍ਰੈਟਜੀ ਆ ਵੀ ਉਹ ਜਾਂ ਉਹਨੂੰ ਉਹਨੂੰ ਡਾਇਵਰਟ ਕਰੇ ਤੇ ਉਹ ਉਸ ਪਾਣੀ ਦੇ ਉੱਤੇ ਡਾਇਵਰਜਨ ਦੇ ਨਾਲ ਨਾਲ, ਕਿਉਂਕਿ ਡਾਇਵਰਟ ਕਰਨ ਵਾਸਤੇ ਤੁਸੀਂ ਉਹਦੇ ਤੁਹਾਨੂੰ ਉਹਦੇ ਰੈਜ਼ਰਵਾਇਰ ਬਣਾਉਣੇ ਪੈਣੇ, ਫਿਰ ਉਹਦੇ ਚੋਂ ਹਾਈਡਲ ਪਾਵਰ ਵੀ ਜਨਰੇਟ ਕਰ ਸਕਦੇ ਹੋ, ਤਾਂ ਇੰਡੀਆ ਇਹ ਕਰਨਾ ਚਾਹੁੰਦਾ। ਇੰਡੀਆ ਦਾ ਉਹ ਵੀ ਮਨਸ਼ਾ ਇੰਡੀਆ ਦੀ ਪੂਰੀ ਹੁੰਦੀ ਆ ਕਿ ਜੇ ਉਹ ਇਹ ਚੀਜ਼ ਕਰਦਾ ਹੈ ਤਾਂ ਉਹਦੇ ਨਾਲ ਪਾਕਿਸਤਾਨ ਦੀ ਇਕੋਨਮੀ ਤਹਿਸ ਨਹਿਸ ਹੁੰਦੀ ਆ, ਪਾਕਿਸਤਾਨ ਦੇ ਵਿੱਚ ਭੁੱਖਮਰੀ ਗਰੀਬੀ ਫੈਲਣੀ ਆ, ਤਾਂ ਲਗਭਗ ਦੇਸ਼ ਖਤਮ ਹੋਣ ਦੀ ਕਗਾਰ ਕਗਾਰ ਤੇ ਆ ਸਕਦਾ ਹੈ। ਕਿ ਸੱਭਿਅਤਾ ਖਤਮ ਕਿੱਦਾਂ ਹੁੰਦੀ ਹੈ? ਜੇ ਤੁਸੀਂ ਦਰਿਆਵਾਂ ਨਾਲ ਛੇੜਛਾੜ ਕਰਦੇ ਹੋ, ਦਰਿਆਵਾਂ 'ਚ ਇਹੋ ਜਿਹੇ ਹੜ੍ਹ ਆਉਣਗੇ ਉਹ ਸਾਰਾ ਕੁਝ ਤਬਾਹ ਕਰ ਦੇਣਗੇ। ਦਰਿਆਵਾਂ 'ਚ ਹੜ੍ਹ ਤੋਂ ਬਾਅਦ ਦਰਿਆ ਸੁੱਕ ਜਾਣਗੇ ਤਾਂ ਵੀ ਸਾਰਾ ਕੁਝ ਬਰਬਾਦ ਆ। ਮਤਲਬ ਇਹ ਜਿਹੜੀ ਸੱਭਿਅਤਾ ਹੈ ਬਰਬਾਦ ਹੋ ਜਾਣੀ ਹੈ, ਜਿਹਦਾ ਅਸਰ ਚੜ੍ਹਦੇ ਪੰਜਾਬ ਤੇ ਤੇ ਲਹਿੰਦੇ ਪੰਜਾਬ ਤੇ ਸਭ ਤੋਂ ਵੱਧ ਪੈਣਾ ਆ। ਜੋ ਇੰਡੀਆ ਦੀ ਬਿਪਰਵਾਦੀ ਹਕੂਮਤ ਆ ਜਿਹੜੀ, ਉਹਦਾ ਨਿਸ਼ਾਨਾ ਜਿਹੜੇ ਪੰਜਾਬ ਦਾ ਇਹ ਸਾਰਾ ਖਿੱਤਾ ਆ ਇਹਨੂੰ ਬਰਬਾਦ ਕਰਨਾ, ਇਹਨੂੰ ਖਤਮ ਕਰਨਾ ਆ। ਉਹਦੀ ਪਾਲਿਸੀ ਨੂੰ ਤੁਸੀਂ ਇਹ ਨਾ ਮੰਨੋ ਕਿ ਅੱਜ ਜੋ ਕਰ ਰਹੇ ਆ ਉਹ ਇੱਕ ਸਾਲ ਲਈ, ਦੋ ਸਾਲ ਲਈ, ਪੰਜ ਸਾਲਾਂ ਲਈ ਕਰ ਰਹੇ ਆ। ਉਹ ਅੱਜ ਤੋਂ ਸੌ ਸਾਲਾਂ ਨੂੰ ਪੰਜਾਬ ਕਿਹੋ ਜਿਹਾ ਹੋਣਾ, ਇਹ ਇਹ ਇਸ ਬਾਰੇ ਸੋਚ ਕੇ ਉਹ ਡਿਸੀਜਨ ਲੈ ਰਹੇ ਆ।
ਅਸੀਂ ਜਿਹੜਾ ਦੂਜੀ ਗੱਲ ਹੈਗੀ ਆ ਜਾਂ ਦੂਜੇ ਟੌਪਿਕ ਵੱਲ ਵਧੀਏ, ਜਿਹੜੀ ਇੰਡਸ ਵਾਟਰ ਟ੍ਰੀਟੀ ਹੈ, ਥੋੜ੍ਹਾ ਜਿਹਾ ਇਹਦੇ ਤੇ ਫੋਕਸ ਕਰੀਏ ਵੀ ਐਗਜ਼ੈਕਟਲੀ ਇੰਡਸ ਵਾਟਰ ਟ੍ਰੀਟੀ ਹੈ ਕੀ, ਜਿਹੜੀਆਂ ਭਾਰਤ ਵੱਲੋਂ ਕੋਸ਼ਿਸ਼ਾਂ ਪਿਛਲੇ ਸਮੇਂ ਦੇ ਵਿੱਚ ਵੀ ਕੀਤੀਆਂ ਜਾ ਰਹੀਆਂ ਸੀ ਇਸ ਤੋਂ ਬੈਕ ਆਊਟ ਕਰਨ ਦੇ ਲਈ, ਉਹ ਉਹਨਾਂ ਦਾ ਕਾਰਨ ਕੀ ਹੈ ਤੇ ਕੀ ਇਹ ਸਾਰਾ ਮਸਲਾ ਕੀ ਹੈ ਇੰਡਸ ਵਾਟਰ ਟ੍ਰੀਟੀ ਨੂੰ ਲੈ ਕੇ? ਕਿਉਂਕਿ ਜਦੋਂ ਹਾਲਾਂਕਿ ਅਸੀਂ ਪਹਿਲਾਂ ਵੀ ਇੰਡਸ ਵਾਟਰ ਟ੍ਰੀਟੀ ਤੇ ਆਪਣੇ ਸ਼ੋਜ਼ ਦੇ ਵਿੱਚ ਡਿਸਕਸ਼ਨ ਕੀਤੀਆਂ ਨੇ, ਪਰ ਜ਼ਰੂਰੀ ਬਣ ਜਾਂਦਾ ਜਦੋਂ ਇਸ ਕਿਸਮ ਦਾ ਮਾਹੌਲ ਬਣਿਆ ਹੋਵੇ ਤੇ ਸਾਡੇ ਨਾਲ ਕਈ ਨਵੇਂ ਦਰਸ਼ਕ ਵੀ ਜੁੜਦੇ ਆ, ਥੋੜ੍ਹਾ ਜਿਹਾ ਡੀਟੇਲ ਦੇ ਵਿੱਚ ਪਿਛੋਕੜ ਇੰਡਸ ਵਾਟਰ ਟ੍ਰੀਟੀ ਦਾ ਜ਼ਰੂਰ ਉਹਦੇ ਤੇ ਗੱਲ ਕੀਤੀ ਜਾਵੇ।
ਬਿਲਕੁਲ ਜੀ ਅਮਰਵੀਰ ਸਿੰਘ ਜੀ, ਇਹ ਜਿਹੜੀ ਇੰਡਸ ਵਾਟਰ ਟ੍ਰੀਟੀ ਆ ਇਹ ਕਿਉਂਕਿ ਵਰਲਡ ਬੈਂਕ ਦੀ ਵਿਚੋਲਗੀ ਦੇ ਨਾਲ ਇਹ ਟ੍ਰੀਟੀ ਜਿਹੜੀ ਆ ਇਹ ਨੇਪਰੇ ਚੜ੍ਹੀ ਸੀ, ਜਦੋਂ ਭਾਰਤ ਤੇ ਪਾਕਿਸਤਾਨ ਦੀ ਹੋਂਦ ਚ ਆਉਣ ਤੋਂ ਬਾਅਦ ਜਿਹੜਾ ਦਰਿਆਵਾਂ ਦੇ ਪਾਣੀ ਦਾ ਜਿਹੜਾ ਮਸਲਾ ਸੀ ਉਹ ਇੱਕ ਵੱਡੇ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਵਿਵਾਦ ਦਾ ਮਸਲਾ ਸੀ ਦੋਵਾਂ ਮੁਲਕਾਂ ਦੇ ਦਰਮਿਆਨ। ਤਾਂ ਉਹਦੇ 'ਚ ਇਹ ਹੋਇਆ ਕਿ ਜਿਹੜਾ ਜਿਹੜੀ ਸਿੰਧ ਨਦੀ ਬੇਸਿਕਲੀ ਇੰਡਸ ਰਿਵਰ ਬੇਸਿਨ ਆ ਜਿਹੜਾ, ਉਹਦੀਆਂ ਮਤਲਬ ਅੱਗੇ ਛੇ ਦਰਿਆ ਨੇ ਉਸ ਬੇਸਿਨ ਦੇ, ਜਿਨ੍ਹਾਂ ਦੇ ਵਿੱਚੋਂ ਫਿਰ ਜਿਹੜੇ ਤਿੰਨ ਦਰਿਆ ਆ ਸਤਲੁਜ, ਰਾਵੀ ਤੇ ਬਿਆਸ, ਇਹ ਤਿੰਨ ਦਰਿਆ ਜਿਹੜਾ ਚੜ੍ਹਦਾ ਪੰਜਾਬ ਆ ਇਹ ਉਸ ਪਾਸੇ ਮਤਲਬ ਪੈਂਦੇ ਸੀ, ਤੇ ਇਹਨਾਂ ਤਿੰਨਾਂ ਦਾ ਜਿਹੜਾ ਪਾਣੀ ਆ ਉਹ ਭਾਰਤ ਨੂੰ ਐਲੋਕੇਟ ਕੀਤਾ ਗਿਆ ਇੰਡੀਆ, ਕਿਉਂਕਿ ਉਹ ਜਿਹੜਾ ਚੜ੍ਹਦਾ ਪੰਜਾਬ ਆ ਉਹ ਇੰਡੀਆ ਦੇ ਅੰਡਰ, ਇੰਡੀਆ ਦੀ ਓਕੂਪੇਸ਼ਨ ਦੇ ਅੰਡਰ ਆ। ਤੇ ਜਿਹੜਾ ਦੂਜੇ ਪਾਸੇ ਜਿਹੜਾ ਲਹਿੰਦਾ ਪੰਜਾਬ ਆ ਉਹਦੇ ਹਿੱਸੇ ਫਿਰ ਜਿਹੜੇ ਤਿੰਨ ਦਰਿਆ ਆਏ ਉਹ ਇੰਦਸ, ਜੇਹਲਮ ਤੇ ਚਨਾਬ, ਸਿੰਧ, ਜੇਹਲਮ ਤੇ ਚਨਾਬ, ਮਤਲਬ ਇੰਗਲਿਸ਼ ਚ ਨੂੰ ਇੰਦਸ ਕਹਿੰਦੇ ਆ, ਆਪਾਂ ਸਿੰਧ ਕਹਿੰਦੇ ਆ। ਤੇ ਇਹ ਤਿੰਨ ਦਰਿਆ, ਤੇ ਉਹਦੇ 'ਚ ਇਹ ਆ ਕਿ ਜਿਹੜਾ ਜ਼ਿਆਦਾ ਪਾਣੀ ਆ ਇਸ ਇੰਡਸ ਬੇਸਿਨ ਦਾ, ਉਹ ਜਿਹੜੇ ਪਾਕਿਸਤਾਨ ਵਾਲੇ ਪਾਸੇ ਜਿਹੜੇ ਤਿੰਨ ਦਰਿਆ ਨੇ ਉਹਨਾਂ ਦੇ ਵਿੱਚ ਲਗਭਗ ਤੁਸੀਂ ਅੱਸੀ ਪਰਸੈਂਟ ਦੇ ਕਰੀਬ ਕਹਿ ਸਕਦੇ ਹੋ ਕਿ ਜਿਹੜਾ ਪਾਣੀ ਆ ਉਹ ਉਹਨਾਂ ਦਰਿਆਵਾਂ ਦੇ ਵਿੱਚ।
ਜੀ। ਹੂੰ
ਤੇ ਉਹ ਹੁਣ ਜਿਹੜੀ ਸੰਧੀ ਹੋਈ ਉਹਦੇ ਵਿੱਚ ਉਹ ਕਾਫੀ ਡੀਟੇਲ ਤਾਂ ਉਹਦੀ ਬਹੁਤ ਜ਼ਿਆਦਾ ਲੰਮਾ ਚੌੜਾ ਆ, ਪਰ ਉਹਦੇ ਤੁਸੀਂ ਇਹ ਕਹਿ ਸਕਦੇ ਹੋ ਕਿ ਇਹ ਤੈਅ ਹੋਇਆ ਕਿ ਜਿਹੜੇ ਤਿੰਨ ਦਰਿਆ ਆ ਇਹਨਾਂ ਦਾ ਪਾਣੀ ਭਾਵੇਂ ਉਹਦੇ ਤੇ ਤੁਸੀਂ ਇਰੀਗੇਸ਼ਨ ਲਈ ਵਰਤਣਾ ਆ, ਜਿਹੜੇ ਰਾਵੀ, ਬਿਆਸ, ਸਤਲੁਜ ਆ, ਭਾਵੇਂ ਤੁਸੀਂ ਕੋਈ ਪ੍ਰੋਜੈਕਟ ਲਾਉਣਾ, ਉਹ ਸਾਰੇ ਹੱਕ ਹਕੂਕ ਇੰਡੀਆ ਦੇ ਕੋਲ ਆ।
ਜੀ।
ਤੇ ਜਿਹੜੇ ਦੂਜੇ ਤਿੰਨ ਦਰਿਆ ਪਾਕਿਸਤਾਨ ਵਾਲੇ ਪਾਸੇ ਗਏ ਤੇ ਉਹਨਾਂ ਦੇ ਜਿਹੜੇ ਸਾਰੇ ਹੱਕ ਹਕੂਕ ਕਿ ਉਹ ਪਾਕਿਸਤਾਨ ਕੋਲ ਆ, ਪਰ ਕਿਉਂਕਿ ਉਹ ਲੰਘਦੇ ਜਿਹੜਾ ਇੰਡੀਅਨ ਐਡਮਿਨਿਸਟ੍ਰੇਟ ਖਿੱਤਾ ਆ ਜਿਹੜਾ ਉਹਦੇ ਚੋਂ ਲੰਘਦੇ ਆ, ਤਾਂ ਉਹਨਾਂ ਨੇ ਉਹਨਾਂ ਦੇ ਕੋਈ ਸ਼ਰਤਾਂ ਲਾਈਆਂ ਗਈਆਂ ਕਿ ਇੰਡੀਆ ਉਹਨਾਂ ਦੇ ਉੱਤੇ ਜਿਹੜੇ ਜੇ ਕੋਈ ਡੈਮ ਬਣਾਉਣਾ ਤਾਂ ਉਹ ਡੈਮ ਪਾਣੀ ਨੂੰ ਰੋਕਣ ਵਾਲੇ ਨਹੀਂ ਬਣਾ ਸਕਦਾ, ਤੇ ਉਹ ਸਿਰਫ ਜਿਵੇਂ ਮਤਲਬ ਪਾਣੀ ਆ ਰਿਹਾ ਤੇ ਆਉਂਦੇ ਆਉਂਦੇ ਪਾਣੀ ਤੋਂ ਤੁਸੀਂ ਬਿਜਲੀ ਬਣਾਓ ਤੇ ਪਾਣੀ ਅੱਗੇ ਤੁਸੀਂ ਪਾਣੀ ਨੂੰ ਰੋਕ ਨਹੀਂ ਸਕਦੇ, ਤੇ ਨਾ ਹੀ ਤੁਸੀਂ ਪਾਣੀ ਨੂੰ ਡਾਇਵਰਟ ਕਰ ਸਕਦੇ ਹੋ ਇਹਨਾਂ ਤਿੰਨਾਂ ਦਰਿਆਵਾਂ ਦੇ ਨੂੰ ਕਿਸੇ ਹੋਰ ਪਾਸੇ।
ਜੀ।
ਤੇ ਮਤਲਬ ਇਸ ਤਰੀਕੇ ਦੇ ਨਾਲ ਇਹ ਸੰਧੀ ਜਿਹੜੀ ਆ ਕੀਤੀ ਗਈ ਤੇ ਇੰਡੀਆ ਤੇ ਪਾਕਿਸਤਾਨ ਦੇ ਦਰਮਿਆਨ ਜੰਗਾਂ ਵੀ ਹੋਈਆਂ, ਬੜਾ ਕੁਝ ਹੋਇਆ ਪਿਛਲੇ ਅਸੀਂ ਦੇਖਦੇ ਹਾਂ ਕਿ ਸਾਰੇ ਸਾਲਾਂ ਦੇ ਦੌਰਾਨ, ਪਰ ਇਹ ਸੰਧੀ ਜਿਹੜੀ ਆ ਇਹ ਉਵੇਂ ਕਾਇਮ ਰਹੀ।
ਜੀ।
ਤੇ ਜਿਹੜਾ ਪਾਕਿਸਤਾਨ ਦੀ ਇਕੋਨਮੀ ਆ, ਜਿਹੜਾ ਪਾਕਿਸਤਾਨ ਦਾ ਐਗਰੀਕਲਚਰ ਆ, ਪਾਕਿਸਤਾਨ ਦਾ ਕਿਉਂਕਿ ਇਰੀਗੇਸ਼ਨ ਸਿਸਟਮ ਖਾਸ ਤੌਰ ਤੇ ਪੰਜਾਬ ਦਾ, ਉਹ ਬ੍ਰਿਟਿਸ਼ਰਸ ਦੇ ਟਾਈਮ ਦਾ ਡਿਵੈਲਪ ਹੋਇਆ ਜਦੋਂ ਸਾਂਝਾ ਪੰਜਾਬ ਸੀ, ਮਤਲਬ ਭਾਰਤ ਤੇ ਪਾਕਿਸਤਾਨ ਦੇ ਹੋਂਦ ਚ ਆਉਣ ਤੋਂ ਪਹਿਲਾਂ। ਤੇ ਉਦੋਂ ਮਤਲਬ ਇਹ ਬਹੁਤ ਦੁਨੀਆ ਦਾ ਇੱਕ ਕਿਹਾ ਜਾ ਰਿਹਾ ਕਿਹਾ ਜਾਂਦਾ ਕਿ ਦੁਨੀਆ ਦਾ ਸਭ ਤੋਂ ਵੱਡਾ ਇਰੀਗੇਸ਼ਨ ਸਿਸਟਮ ਆ ਜਿਹੜਾ ਪਾਕਿਸਤਾਨ 'ਚ, ਤੇ ਉਹ ਸਾਰਾ ਨਹਿਰ ਇਹਨਾਂ ਨਹਿਰਾਂ ਦੇ ਉੱਤੇ ਹੀ ਡਿਪੈਂਡ ਆ, ਤੇ ਇਹਨਾਂ ਨਹਿਰਾਂ ਦੇ ਰਾਹੀਂ ਹੀ ਜ਼ਿਆਦਾਤਰ ਜਿਹੜੀ ਖੇਤੀਬਾੜੀ ਆ ਇਹਦੇ ਉੱਤੇ ਡਿਪੈਂਡ ਕਰਦੀ ਆ।
ਹੂੰ
ਤਾਂ ਹੁਣ ਹੋ ਇਹ ਰਿਹਾ ਕਿ ਇੰਡੀਆ ਮਤਲਬ ਜੋ ਚਾਹੁੰਦਾ ਆ ਇੰਡੀਆ, ਉਹ ਇਹ ਚਾਹੁੰਦਾ ਆ ਕਿ ਜਿਹੜਾ ਇਹਨਾਂ ਦਰਿਆਵਾਂ ਦਾ ਪਾਣੀ ਆ ਜਿਹੜਾ ਭਾਰਤ ਦੇ ਇਸ ਖਿੱਤੇ ਚੋਂ ਲੰਘਦਾ ਆ, ਉਹਨੂੰ ਕਿਸੇ ਤਰੀਕੇ ਦੇ ਨਾਲ ਡਾਇਵਰਟ ਕਰਕੇ ਭਾਰਤ ਦੇ ਜਿਹੜੇ ਹੋਰ ਖਿੱਤੇ ਆ ਉਹਨਾਂ 'ਚ ਲਿਜਾਇਆ ਜਾਵੇ, ਕਿਉਂਕਿ ਅਸੀਂ ਜਾਣਦੇ ਆ ਕਿ ਪਾਣੀ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਇੱਕ ਬਹੁਤ ਅਹਿਮ ਤੇ ਕੀਮਤੀ ਰਿਸੋਰਸ ਬਣਨਾ ਆ, ਕਿਉਂਕਿ ਦੁਨੀਆ ਦੇ ਵਿੱਚ ਜਿਹੜਾ ਪੀਣ ਵਾਲਾ ਪਾਣੀ ਆ, ਸਾਫ਼ ਪਾਣੀ ਆ, ਦਰਿਆਵਾਂ ਦਾ ਪਾਣੀ ਆ, ਉਹਦੀ ਕਿੱਲਤ ਜਿਹੜੀ ਆ ਉਹ ਪ੍ਰੈਡਿਕਟ ਕੀਤੀ ਜਾ ਰਹੀ ਆ।
ਜੀ।
ਤੇ ਇਹ ਜਿਹੜੇ ਕਿਉਂਕਿ ਇਹ ਸਾਰੇ ਦਰਿਆ ਨੇ, ਇਹ ਗਲੇਸ਼ੀਅਰ ਰਿਵਰ ਇਹਨਾਂ ਨੂੰ ਕਹਿੰਦੇ ਆ, ਜਿਹੜੇ ਕਿ ਹਿਮਾਲਿਆ ਦੇ ਗਲੇਸ਼ੀਅਰਸ ਆ ਉੱਥੋਂ ਆਉਂਦੇ ਆ, ਤੇ ਉਹ ਗਲੇਸ਼ੀਅਰਸ ਮਤਲਬ ਇੱਕ ਤਰ੍ਹਾਂ ਦੇ ਨਾਲ ਪਾਣੀ ਦਾ ਬਹੁਤ ਵੱਡਾ ਸਰੋਤ ਆਪਣੇ 'ਚ ਸਮੋਈ ਬੈਠੇ ਆ। ਉਹ ਹੁਣ ਕਲਾਈਮੇਟ ਚੇਂਜ ਦੇ ਨਾਲ ਅਸਰ ਪੈ ਰਿਹਾ, ਹੜ੍ਹ ਵੀ ਆ ਰਹੇ ਆ, ਉਹ ਸਾਰਾ ਕੁਝ ਹੋ ਰਿਹਾ, ਪਰ ਪਾਣੀ ਤੁਸੀਂ ਕਹਿ ਸਕਦੇ ਹੋ ਕਿ ਇੱਕ ਵਾਰ ਉੱਥੋਂ ਪਾਣੀ ਨਿਕਲ ਕੇ ਜਦੋਂ ਸਮੁੰਦਰ 'ਚ ਚਲੇ ਗਿਆ ਤੇ ਫਿਰ ਉਹ ਪੀਣ ਯੋਗ ਨਹੀਂ ਰਹਿੰਦਾ। ਮਤਲਬ ਉੱਥੋਂ ਲੈ ਕੇ ਸਮੁੰਦਰ ਤੇ ਤੱਕ ਜਾਣ ਦੇ ਵਿਚਾਲ ਦਾ ਜਿਹੜਾ ਸਫ਼ਰ ਆ, ਉੱਥੋਂ ਤੱਕ ਉਹ ਉਹ ਇੱਕ ਬਹੁਤ ਕੀਮਤੀ ਰਿਸੋਰਸ ਆ ਤੇ ਉਹਨੂੰ ਹਰੇਕ ਮੁਲਕ ਆਪਣੇ ਕੰਟਰੋਲ 'ਚ ਲੈਣਾ ਚਾਹੁੰਦਾ।
ਜੀ।
ਤੇ ਇੰਡੀਆ ਮਤਲਬ ਇੰਡੀਆ ਦੀ ਇਹ ਸਟ੍ਰੈਟਜੀ ਆ ਵੀ ਉਹ ਜਾਂ ਉਹਨੂੰ ਉਹਨੂੰ ਡਾਇਵਰਟ ਕਰੇ ਤੇ ਉਹ ਉਸ ਪਾਣੀ ਦੇ ਉੱਤੇ ਡਾਇਵਰਜਨ ਦੇ ਨਾਲ ਨਾਲ, ਕਿਉਂਕਿ ਡਾਇਵਰਟ ਕਰਨ ਵਾਸਤੇ ਤੁਸੀਂ ਉਹਦੇ ਤੁਹਾਨੂੰ ਉਹਦੇ ਰੈਜ਼ਰਵਾਇਰ ਬਣਾਉਣੇ ਪੈਣੇ, ਫਿਰ ਉਹਦੇ ਚੋਂ ਹਾਈਡਲ ਪਾਵਰ ਵੀ ਤੁਸੀਂ ਜਨਰੇਟ ਕਰ ਸਕਦੇ ਹੋ, ਤਾਂ ਇੰਡੀਆ ਇਹ ਕਰਨਾ ਚਾਹੁੰਦਾ।
ਹੂੰ
ਤੇ ਦੂਜਾ ਇੰਡੀਆ ਦਾ ਉਹ ਵੀ ਮਨਸ਼ਾ ਇੰਡੀਆ ਦੀ ਪੂਰੀ ਹੁੰਦੀ ਆ ਕਿ ਜੇ ਉਹ ਇਹ ਚੀਜ਼ ਕਰਦਾ ਹੈ ਤਾਂ ਉਹਦੇ ਨਾਲ ਪਾਕਿਸਤਾਨ ਦੀ ਇਕੋਨਮੀ ਤਹਿਸ ਨਹਿਸ ਹੁੰਦੀ ਆ, ਪਾਕਿਸਤਾਨ ਦੇ ਵਿੱਚ ਭੁੱਖਮਰੀ, ਗਰੀਬੀ ਫੈਲਣੀ ਆ, ਤਾਂ ਲਗਭਗ ਦੇਸ਼ ਖਤਮ ਹੋਣ ਦੀ ਕਰਾਰ ਕਗਾਰ ਤੇ ਆ ਸਕਦਾ ਹੈ।
ਜੀ।
ਤੇ ਮਤਲਬ ਵੀ ਉਹ ਸਾਰਾ ਕੁਝ ਇੰਡੀਆ ਮਤਲਬ ਇੰਡੀਆ ਦੇ ਬੈਨੀਫਿਟ ਚ ਆ ਜੇ ਇੰਡੀਆ ਇਸ ਤਰੀਕੇ ਦੇ ਨਾਲ ਕਰਦਾ।
ਹੂੰ
ਪਰ ਇਹ ਕਰਨਾ ਬੜਾ ਔਖਾ ਆ, ਕਿਉਂਕਿ ਜਿੱਥੋਂ ਇਹ ਦਰਿਆ ਲੰਘਦੇ ਆ ਜ਼ਿਆਦਾਤਰ ਉਹ ਜਿਹੜਾ ਕਸ਼ਮੀਰ ਦਾ ਭਾਰਤ ਦੇ ਕਬਜ਼ੇ ਵਾਲਾ ਹਿੱਸਾ ਆ, ਤਾਂ ਉੱਥੇ ਕੋਈ ਵੱਡੇ ਰੈਜ਼ਰਵਾਇਰ ਬਣਾਉਣੇ ਉਹ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਬਹੁਤ ਜ਼ਿਆਦਾ ਪੈਸਾ ਤੇ ਬਹੁਤ ਲੰਮਾ ਸਮਾਂ ਉਸ ਚੀਜ਼ ਨੂੰ ਲੱਗ ਸਕਦਾ। ਤੇ ਮਤਲਬ ਉਹਦੀ ਜਿਹੜੀ ਜਿਓਗ੍ਰਾਫੀ ਆ ਉਸ ਏਰੀਏ ਦੀ, ਉਹ ਇਹੋ ਜਿਹੀ ਆ ਕਿ ਉੱਥੇ ਰੈਜ਼ਰਵਾਇਰ ਬਣਨ ਦੀ ਸੰਭਾਵਨਾ ਵੀ ਬਹੁਤ ਘੱਟ ਆ। ਤੇ ਦੂਜੇ ਪਾਸੇ ਇਹ ਵੀ ਹੈ ਕਿ ਜਿਹੜਾ ਮਤਲਬ ਪਾਣੀ ਹੈ ਇਹਨਾਂ ਦਰਿਆਵਾਂ ਦਾ, ਉਹ ਇੰਨਾ ਜ਼ਿਆਦਾ, ਖਾਸ ਤੌਰ ਤੇ ਉਹ ਸੀਜ਼ਨ ਜਦੋਂ ਗਲੇਸ਼ੀਅਰਸ ਤੋਂ ਬਰਫ਼ ਪਿਘਲਦੀ ਆ, ਵੀ ਉਹ ਜਿਹੜਾ ਪਾਣੀ ਆ ਉਹਨੂੰ ਬੰਨ ਮਾਰਨਾ ਮਤਲਬ ਉਹਦੀ ਪੋਸੀਬਿਲਿਟੀ ਬਹੁਤ ਘੱਟ ਆ।
ਹੂੰ
ਪਰ ਇੰਡੀਆ ਮਤਲਬ ਕੋਈ ਨਾ ਕੋਈ ਜਿਹੜਾ ਪਲਾਨ ਆ ਉਹ ਲੰਮੇ ਸਮੇਂ ਤੋਂ ਸਿਰਜ ਰਿਹਾ, ਜਿਹਦੇ ਨਾਲ ਉਹ ਭਾਵੇਂ ਰੈਜ਼ਰਵਾਇਰ ਵੱਡੇ ਨਾ ਬਣਾਵੇ, ਪਰ ਉਹ ਡਾਇਵਰਟ ਕਰਨਾ ਚਾਹੁੰਦਾ ਪਾਣੀ ਦੇ ਇੱਕ ਹਿੱਸੇ ਨੂੰ। ਤੇ ਉਹ ਤੋਂ ਬਾਅਦ ਅੱਗੇ ਮਤਲਬ ਇਹ ਹੈ ਕਿ ਉਹਦੀ ਜਵਾਬਦੇਹੀ ਕੋਈ ਨਹੀਂ, ਜਦੋਂ ਫਿਰ ਜੀ ਕੀਤਾ ਤੇ ਪਾਕਿਸਤਾਨ ਵੱਲ ਨੂੰ ਛੱਡਤਾ, ਕਿਉਂਕਿ ਪਾਣੀ ਨੇ ਜਾਣਾ ਪਾਕਿਸਤਾਨ ਆ। ਮਤਲਬ ਪਾਣੀ ਦਾ ਜਿਹੜਾ ਨੈਚੁਰਲ ਵਹਾਅ ਆ, ਜਿੰਨਾ ਤੁਸੀਂ ਪਾਈਪਾਂ ਦੇ ਰਾਹੀਂ ਜਾਂ ਕੋਈ ਇਹੋ ਜਿਹਾ ਸਿਸਟਮ ਬਣਾ ਕੇ ਤੁਸੀਂ ਡਾਇਵਰਟ ਕਰ ਲਓ ਕਰ ਲਓਗੇ, ਬਾਕੀ ਸਾਰਾ ਉੱਧਰ ਹੀ ਜਾਣਾ।
ਜੀ।
ਤਾਂ ਮਤਲਬ ਉਹਦੇ 'ਚ ਤੁਸੀਂ ਇਹ ਕਹਿ ਸਕਦੇ ਹੋ ਕਿ ਵੀ ਜਿਹੜੀ ਪੰਜਾਬ ਦੀ ਸੱਭਿਅਤਾ, ਜਿਹੜੀ ਪੰਜਾਬੀ ਸੱਭਿਅਤਾ, ਅਮਰਵੀਰ ਸਿੰਘ ਜੀ, ਸਭ ਤੋਂ ਵੱਡੀ ਗੱਲ ਜਿਹੜੀ ਇਸ ਮਸਲੇ ਦੇ ਵਿੱਚ ਆ ਉਹ ਇਹ ਆ ਕਿ ਜਿਹੜੀ ਪੰਜਾਬੀ ਸੱਭਿਅਤਾ ਸਾਰੀ ਆ ਉਹ ਵਿਕਸਿਤ ਹੋਈ ਆ ਇਸ ਸਿੰਧ ਨਦੀ ਦੇ ਕੰਢੇ ਤੇ,
ਜੀ।
ਜਿਹਦੇ 'ਚ ਇਹ ਸਾਰੇ ਦਰਿਆ ਆਉਂਦੇ ਆ। ਤੇ ਅੱਜ ਇੰਡੀਆ ਇੰਡੀਆ ਗਵਰਨ ਹੋ ਰਿਹਾ ਜਮਨਾ ਪਾਰ ਦਾ ਜਿਹੜਾ ਸਾਰਾ ਜਮਨਾ ਪਾਰ ਦੇ ਲੋਕ ਆ, ਜਿਹੜੀ ਉਹ ਸੱਭਿਅਤਾ ਜਿਹੜੀ ਬਿਲਕੁਲ ਪੰਜਾਬ ਦੀ ਸੱਭਿਅਤਾ ਤੋਂ ਵੱਖਰੀ ਆ, ਜਿਨ੍ਹਾਂ ਦਾ ਕੋਈ ਸਰੋਕਾਰ ਨਹੀਂ ਪੰਜਾਬ ਦੀ ਸੱਭਿਅਤਾ ਦੇ ਨਾਲ, ਉਹ ਉਹਨਾਂ ਵੱਲੋਂ ਗਵਰਨ ਹੋ ਰਿਹਾ। ਤੇ ਉਹ ਮਤਲਬ ਵੀ ਜਿਹੜੀ ਇਹ ਸਾਰੀ ਸੱਭਿਅਤਾ ਆ, ਜੇ ਇਹਦੇ ਚੋਂ ਇਹ ਨਦੀਆਂ ਖਤਮ ਹੋ ਜਾਣ ਤਾਂ ਇਹ ਸੱਭਿਅਤਾ ਖਤਮ ਆ। ਤੇ ਉਹਨਾਂ ਦੇ ਲਈ ਮਤਲਬ ਇਹ ਆ ਕਿ ਉਹ ਇਹਨਾਂ ਨਦੀਆਂ ਦੇ ਨਾਲ ਇੰਨੀ ਕੁ ਜ਼ਿਆਦਾ ਛੇੜਛਾੜ ਕਰਨੀ ਚਾਹੁੰਦੇ ਆ ਕਿ ਉਹ ਉਸ ਜਿਹੜੀ ਉਹ ਜਿਹੜੀ ਐਡਮਿਨਿਸਟ੍ਰੇਸ਼ਨ ਆ ਇਸ ਟਾਈਮ ਇੰਡੀਆ ਨੂੰ ਰਨ ਕਰ ਰਹੀ ਆ, ਉਹਨਾਂ ਦਾ ਕੋਈ ਇਮੋਸ਼ਨਲ ਸੰਬੰਧ ਨਹੀਂ ਆ ਕਿ ਜੇ ਸੱਭਿਅਤਾ ਖਤਮ ਵੀ ਹੁੰਦੀ ਹੈ।
ਜੀ।
ਪਰ ਜੇ ਉਹ ਇਹਨਾਂ ਦਰਿਆ, ਕਿਉਂਕਿ ਸੱਭਿਅਤਾ ਖਤਮ ਕਿੱਦਾਂ ਹੁੰਦੀ ਹੈ? ਜੇ ਤੁਸੀਂ ਦਰਿਆਵਾਂ ਨਾਲ ਛੇੜਛਾੜ ਕਰਦੇ ਹੋ, ਦਰਿਆਵਾਂ 'ਚ ਇਹੋ ਜਿਹੇ ਹੜ੍ਹ ਆਉਣਗੇ, ਉਹ ਸਾਰਾ ਕੁਝ ਤਬਾਹ ਕਰ ਦੇਣਗੇ। ਦਰਿਆਵਾਂ 'ਚ ਹੜ੍ਹ ਤੋਂ ਬਾਅਦ ਦਰਿਆ ਸੁੱਕ ਜਾਣਗੇ, ਤਾਂ ਵੀ ਸਾਰਾ ਕੁਝ ਬਰਬਾਦ ਆ। ਮਤਲਬ ਇਹ ਜਿਹੜੀ ਸੱਭਿਅਤਾ ਹੈ ਬਰਬਾਦ ਹੋ ਜਾਣੀ ਹੈ, ਜਿਹਦਾ ਅਸਰ ਚੜ੍ਹਦੇ ਪੰਜਾਬ ਤੇ ਤੇ ਲਹਿੰਦੇ ਪੰਜਾਬ ਤੇ ਸਭ ਤੋਂ ਵੱਧ ਪੈਣਾ ਆ। ਮਤਲਬ ਇਹ ਨਹੀਂ ਕਿ ਇਕੱਲਾ ਪਾਕਿਸਤਾਨ ਤੇ। ਜੇ ਜਿਹੜੀ ਇਹ ਪਾਲਿਸੀ ਇੰਡੀਆ ਲੈ ਰਿਹਾ ਹੈ ਤਾਂ ਉਸ ਦਾ ਮਤਲਬ ਮੈਨੂੰ ਲੱਗਦਾ ਵੀ ਸਿੱਖ, ਕਿਉਂਕਿ ਸਿੱਖਾਂ ਦੇ ਲਈ ਵੀ ਜਿਹੜਾ ਚੜ੍ਹਦਾ ਪੰਜਾਬ ਉਹਨਾਂ ਦਾ ਕੌਮੀ ਘਰ ਆ ਤੇ ਸਾਰੀ ਸਿੱਖਾਂ ਦੀ ਸੱਭਿਅਤਾ ਇਸ ਇਸ ਖਿੱਤੇ 'ਚ ਕੰਸੋਲੀਡੇਟ ਆ, ਤਾਂ ਇਸ ਕਰਕੇ ਜਿਹੜੀ ਇਹ ਇੰਡਸ ਵਾਟਰ ਟ੍ਰੀਟੀ ਆ, ਹਾਲਾਂਕਿ ਇਸ ਟ੍ਰੀਟੀ ਦੇ ਵਿੱਚ ਵੀ ਕੋਈ ਕਈ ਗੱਲਾਂ ਪ੍ਰੋਬਲਮੈਟਿਕ ਹੈਗੀਆਂ ਸੀ, ਕਿਉਂਕਿ ਇਸ ਟ੍ਰੀਟੀ ਦੇ ਕਰਕੇ ਹੀ ਇੰਡੀਆ ਨੂੰ ਇਹ ਹੱਕ ਹਕੂਕ ਮਿਲਿਆ ਕਿ ਉਹਨਾਂ ਜਿਹੜੇ ਦਰਿਆ ਆ ਉਹਨਾਂ ਨੂੰ ਬੰਨ ਮਾਰ ਕੇ ਜਿਹੜੇ ਪੰਜਾਬ ਦੇ ਹਿੱਸੇ ਦੇ ਵੀ ਸੀ ਤੇ ਉਹ ਪਾਣੀ ਰਾਜਸਥਾਨ ਜਾਂ ਹਰਿਆਣੇ ਜਾਂ ਦਿੱਲੀ ਜਿਹੜਾ ਉੱਧਰ ਲੈ ਗਿਆ, ਤਾਂ ਉਹ ਵੀ ਸਾਰੀਆਂ ਗੱਲਾਂ ਆ। ਪਰ ਜੋ ਹੁਣ ਇੰਡੀਆ ਕਰਨ ਜਾ ਰਿਹਾ ਅਗਲੇ ਸਮੇਂ 'ਚ, ਤਾਂ ਉਹ ਸਾਰੀ ਪੰਜਾਬੀ ਸੱਭਿਅਤਾ ਉਹਦੇ ਨਾਲ ਖਤਰੇ 'ਚ ਆ, ਚਾਹੇ ਉਹ ਪਾਕਿਸਤਾਨ ਵਾਲੇ ਪਾਸੇ ਹੋਵੇ, ਚਾਹੇ ਉਹ ਚੜ੍ਹਦੇ ਪੰਜਾਬ ਵਾਲੇ ਪਾਸੇ ਹੋਵੇ। ਤਾਂ ਇੰਡੀਆ ਬੇਸਿਕਲੀ ਤੁਸੀਂ ਕਹਿ ਸਕਦੇ ਹੋ ਕਿ ਭਾਵੇਂ ਆਪਣੇ ਲਈ ਉਹਨੂੰ ਕੱਖ ਨਾ ਮਿਲੇ ਇਸ ਦਰਿਆਵਾਂ ਦੇ ਨਾਲ ਛੇੜਛਾੜ ਕਰਕੇ, ਜਿਵੇਂ ਅਸੀਂ ਕਹਿੰਦੇ ਹਾਂ ਕਿ ਪੰਜਾਬ ਦੇ ਦਰਿਆਵਾਂ ਦਾ ਪਾਣੀ ਇੰਡੀਆ ਲੈ ਰਾਜਸਥਾਨ ਲੈ ਗਿਆ ਤੇ ਰਾਜਸਥਾਨ ਦੇ ਵਿੱਚ ਇੱਕ ਬੜੇ ਥੋੜੇ ਹਿੱਸੇ ਦੇ ਵਿੱਚ ਉਸ ਪਾਣੀ ਦੀ ਵਰਤੋਂ ਹੁੰਦੀ ਹੈ।
ਜੀ।
ਅੱਗੇ ਜਾ ਕੇ ਉਹ ਸਾਰਾ ਪਾਣੀ ਜਿਹੜਾ ਹੈ, ਉਹਦੇ ਤੇ ਡਾਕੂਮੈਂਟਰੀਜ਼ ਆਈਆਂ ਨੇ, ਉਹ ਸਟੱਡੀ ਆ ਬਕਾਇਦਾ ਕਿ ਉਹ ਸਾਰਾ ਪਾਣੀ ਅੱਗੇ ਰੇਗਿਸਤਾਨ ਦੇ ਵਿੱਚ ਐਵੇਂ ਸੁੱਟਿਆ ਜਾ ਰਿਹਾ, ਪਰ ਪੰਜਾਬ ਤੋਂ ਪਾਣੀ ਖਿੱਚਿਆ ਜਾ ਰਿਹਾ। ਤੇ ਉਹ ਪੰਜਾਬ ਨੂੰ ਕੀ ਦਿੱਤਾ ਗਿਆ ਕਿ ਤੁਸੀਂ ਜ਼ਮੀਨ ਹੇਠਲਾ ਪਾਣੀ ਕੱਢ ਕੱਢ ਕੇ ਵਰਤੋ, ਤੇ ਅੱਜ ਪੰਜਾਬ ਦੇ ਵਿੱਚ ਗਰਾਊਂਡ ਵਾਟਰ ਡਿਪਲੀਸ਼ਨ ਖਤਰਨਾਕ ਪੱਧਰ ਤੱਕ ਚਲੇ ਗਈ ਆ। ਤਾਂ ਮਸਲਾ ਇਹ ਹੈ ਕਿ ਜੋ ਇੰਡੀਆ ਦੀ ਬੇਪਰਵਾਹੀ ਹਕੂਮਤ ਆ ਜਿਹੜੀ, ਉਹ ਮਤਲਬ ਜਿਹੜੀਆਂ ਪਾਲਿਸੀਜ਼ ਬਣਾ ਰਹੀ ਆ, ਉਹਦਾ ਨਿਸ਼ਾਨਾ ਜਿਹੜੇ ਪੰਜਾਬ ਦਾ ਇਹ ਸਾਰਾ ਖਿੱਤਾ ਆ ਇਹਨੂੰ ਬਰਬਾਦ ਕਰਨਾ, ਇਹਨੂੰ ਖਤਮ ਕਰਨਾ ਆ।
ਹੂੰ
ਉਹਦੀ ਪਾਲਿਸੀ ਨੂੰ ਤੁਸੀਂ ਇਹ ਨਾ ਮੰਨੋ ਕਿ ਅੱਜ ਜੋ ਕਰ ਰਹੇ ਆ ਉਹ ਇੱਕ ਸਾਲ ਲਈ, ਦੋ ਸਾਲ ਲਈ, ਪੰਜ ਸਾਲਾਂ ਲਈ ਕਰ ਰਹੇ ਆ। ਉਹ ਅੱਜ ਤੋਂ ਸੌ ਸਾਲਾਂ ਨੂੰ ਪੰਜਾਬ ਕਿਹੋ ਜਿਹਾ ਹੋਣਾ, ਇਹ ਇਸ ਬਾਰੇ ਸੋਚ ਕੇ ਉਹ ਡਿਸੀਜਨ ਲੈ ਰਹੇ ਆ। ਤੇ ਇਸ ਗੱਲ ਦਾ ਪਾਕਿਸਤਾਨ, ਕਿਉਂਕਿ ਪਾਕਿਸਤਾਨ ਦੀ ਇਕੋਨਮੀ, ਪਾਕਿਸਤਾਨ ਨੂੰ ਵੀ ਇਸ ਗੱਲ ਦਾ ਪਤਾ ਕਿ ਇੱਕੋ ਦਮ ਤਾਂ ਇਹ ਦਰਿਆਵਾਂ ਨੂੰ ਬੰਨ ਨਹੀਂ ਮਾਰੇ ਜਾ ਸਕਦੇ, ਪਰ ਉਹਨਾਂ ਨੇ ਸਪਸ਼ਟ ਕੀਤਾ ਕਿ ਜੇ ਤੁਸੀਂ ਬਿਲਕੁਲ ਮਾੜੀ ਮੋਟੀ ਵੀ ਛੇੜਛਾੜ ਕਰਨ ਦੀ ਕੋਸ਼ਿਸ਼ ਕਰਦੇ ਹੋ, ਕਿ ਜਦੋਂ ਉਦਾਹਰਨ ਦੇ ਤੌਰ ਤੇ ਜਦੋਂ ਫਸਲ ਦੀ ਬਿਜਾਈ ਹੋਣੀ ਹੁੰਦੀ ਆ, ਜੇ ਉਸ ਟਾਈਮ ਤੁਸੀਂ ਪਾਣੀ ਜਿਹੜਾ ਆ, ਕਿਉਂਕਿ ਇੱਕ ਤਾਂ ਉਹ ਸਮਾਂ ਹੁੰਦਾ ਜਿਹੜਾ ਬਰਸਾਤੀ ਸਮਾਂ ਅਸੀਂ ਕਹਿੰਦੇ ਆ ਅਮਰਵੀਰ ਸਿੰਘ ਜੀ, ਜਦੋਂ ਪਾਣੀ ਜਿਹੜਾ ਆ ਬਹੁਤ ਜ਼ਿਆਦਾ ਆਉਂਦਾ, ਉਦੋਂ ਇੰਡੀਆ ਤੋਂ ਵੀ ਸਾਂਭਿਆ ਨਹੀਂ ਜਾਂਦਾ, ਸਾਰੇ ਪਾਸੇ ਹੜ੍ਹ ਆਉਂਦੇ ਆ।
ਹੂੰ
ਪਰ ਜਦੋਂ ਮਤਲਬ ਦੂਜਾ ਜਦੋਂ ਪਾਣੀ ਜਿਹੜਾ ਆ ਸਹਿਜ 'ਚ ਚੱਲਦਾ ਆ, ਬਰਸਾਤੀ ਮੌਸਮ ਨਹੀਂ ਹੁੰਦਾ ਆ, ਉਹ ਉਸ ਸਮੇਂ ਜਿਹੜੀਆਂ ਫਸਲਾਂ ਦੀ ਜੇ ਬਿਜਾਈ ਆ ਉਹਦੇ ਲਈ ਪਾਣੀ ਮਿਲਣ ਦੇ ਵਿੱਚ ਕਿੱਲਤ ਮਹੀਨੇ ਦੀ ਵੀ ਦਸ ਪੰਦਰਾਂ ਦਿਨਾਂ ਦੀ ਵੀ ਆ ਜੇ, ਤਾਂ ਉਹਦੇ ਨਾਲ ਸਾਰਾ ਹੀ ਜਿਹੜਾ ਤੁਹਾਡੇ ਮਤਲਬ ਤੁਹਾਡਾ ਸਾਈਕਲ ਆ ਫਸਲ ਦਾ, ਉਹ ਸਾਰਾ ਵਿਗੜ ਜਾਂਦਾ, ਜਿਹਦੇ ਨਾਲ ਤੁਹਾਡੇ ਖਰਚੇ ਵੱਧ ਜਾਂਦੇ ਆ ਪੈਦਾਵਾਰ ਦੇ, ਤੇ ਨਾਲ ਹੀ ਜਿਹੜੀ ਤੁਹਾਡੀ ਉਪਜ ਆ ਉਹਦੇ ਤੇ ਵੀ ਨੈਗੇਟਿਵ ਅਸਰ ਪੈਂਦਾ।
ਜੀ
ਤਾਂ ਉਹ ਸਾਰੀਆਂ ਚੀਜ਼ਾਂ ਦੇ ਨਾਲ ਉਹ ਇੱਕ ਜ਼ਿਮੀਂਦਾਰ ਦੇ ਦਸ ਕਿੱਲਿਆਂ ਦੇ ਉੱਤੇ ਇੱਕ ਛੋਟਾ ਜਿਹਾ ਅਸਰ ਭਾਵੇਂ ਪਵੇ, ਪਰ ਜਦੋਂ ਇੱਕ ਦੇਸ਼ ਦੀ ਗੱਲ ਕੀਤੀ ਜਾਂਦੀ ਆ ਤਾਂ ਉਹਦੀ ਪੂਰੀ ਜਿਹੜੀ ਇਕੋਨਮੀ ਆ ਉਹਦੇ ਤੇ ਬਹੁਤ ਵੱਡਾ ਅਸਰ ਜਿਹੜਾ ਆ ਇਹਨਾਂ ਚੀਜ਼ਾਂ ਦਾ ਪੈ ਸਕਦਾ। ਤੇ ਇਸ ਕਰਕੇ ਪਾਕਿਸਤਾਨ ਦੇ ਸਾਬਕਾ ਸਫੀਰ ਸੀ, ਮੈਂ ਅੱਜ ਉਹਨਾਂ ਦੀ ਇੱਕ ਵੀਡੀਓ ਦੇਖ ਰਿਹਾ ਸੀ, ਮੈਨੂੰ ਉਹਨਾਂ ਦਾ ਨਾਂ ਨਹੀਂ ਯਾਦ ਤਾਂ ਉਹਨਾਂ ਦੀ ਇੱਕ ਸਟੇਟਮੈਂਟ ਬੜੀ ਅਹਿਮ ਉਹਨਾਂ ਨੇ ਦਿੱਤੀ।
ਜੀ,
ਉਹ ਕਹਿੰਦੇ ਕਿ ਭਾਈ ਭਾਰਤ ਦੀ ਮਰਜ਼ੀ ਆ ਵੀ ਉਹ ਕੀ ਕਰਨਾ ਚਾਹੁੰਦਾ ਆ, ਕਿ ਜੇ ਉਹ ਇਹਨਾਂ ਦਰਿਆਵਾਂ ਦੇ ਵਿੱਚ ਪਾਣੀ ਨਹੀਂ ਚਾਹੁੰਦਾ, ਇਹਨਾਂ ਦਰਿਆਵਾਂ ਨੂੰ ਪਾਣੀ ਤੋਂ ਵਿਹੂਣੀਆਂ ਕਰਨੀਆਂ ਚਾਹੁੰਦਾ, ਜੇ ਦਰਿਆਵਾਂ 'ਚ ਇਹਨਾਂ 'ਚ ਪਾਣੀ ਨਹੀਂ ਵਹੂਗਾ ਤਾਂ ਫਿਰ ਖੂਨ ਵਹੂਗਾ। ਤਾਂ ਮਤਲਬ ਇਹ ਪਾਕਿਸਤਾਨ ਦੀ ਜਿਹੜੀ ਅਪਰੋਚ ਆ ਇਹ ਸਪਸ਼ਟ ਆ।
ਹੂੰ
ਇਸ ਲਈ ਉਹਨਾਂ ਨੇ ਕਿਹਾ ਕਿ it's it's an act of war ਜੇ ਤੁਸੀਂ ਇਸ ਸੰਧੀ ਦੇ ਨਾਲ ਕੋਈ ਛੇੜਛਾੜ ਕਰਦੇ ਹੋ, ਕਿਉਂਕਿ ਸਾਰਾ ਪਾਕਿਸਤਾਨ ਦੀ ਜਿਹੜੀ ਜ਼ਿੰਦਗੀ ਆ ਉਹ ਇਹਨਾਂ ਨਦੀਆਂ ਉੱਤੇ ਡਿਪੈਂਡ ਕਰਦੀ ਆ, ਤੇ ਇਹਨਾਂ ਨਦੀਆਂ ਦੇ ਨਾਲ ਕੀਤੀ ਕੋਈ ਵੀ ਛੇੜਛਾੜ ਉਹ ਪਾਕਿਸਤਾਨ ਦੇ ਲਈ ਇਕੱਲੀ ਮਾੜੀ ਨਹੀਂ ਆ।
ਹੂੰ।
ਇਹ ਸਿੱਖਾਂ ਨੂੰ ਵੀ ਸਮਝਣਾ ਚਾਹੀਦਾ ਕਿ ਇਹ ਜਿਹੜੇ ਇੰਡੀਆ ਦੇ ਐਕਸ਼ਨਸ ਨੇ ਜੋ ਇੰਡੀਆ ਨੇ ਇਸ ਹਮਲੇ ਤੋਂ ਬਾਅਦ ਲਏ ਆ, ਉਹ ਇਕੱਲੇ ਪਾਕਿਸਤਾਨ ਨੂੰ ਪ੍ਰਭਾਵਿਤ ਨਹੀਂ ਕਰ ਰਹੇ, ਭਾਵੇਂ ਉਹ ਨਦੀਆਂ ਦੇ ਮਾਮਲੇ 'ਚ ਹੋਣ ਤੇ ਭਾਵੇਂ ਉਹ ਜਿਹੜੀ ਆਵਾਜਾਈ ਆ, ਬਾਘਾ ਬਾਰਡਰ ਜਿਹੜਾ ਬੰਦ ਕਰਨਾ ਆ ਉਸ ਮਾਮਲੇ 'ਚ ਹੋਣ, ਤਾਂ ਇਹ ਦੋਵੇਂ ਪੰਜਾਬਾਂ ਨੂੰ ਜਿਹੜੇ ਆ ਪ੍ਰਭਾਵਿਤ ਕਰ ਰਹੇ। ਕਿਹਾ ਜਾ ਸਕਦਾ ਕਿ ਇੰਡੀਆ ਦੇ ਡਿਸੀਜਨ ਇਹ ਦੋਵੇਂ ਪੰਜਾਬਾਂ ਦੇ ਉੱਤੇ ਹਮਲਾ ਆ, ਭਾਵੇਂ ਪਾਕਿਸਤਾਨ ਵਾਲੇ ਪਾਸੇ ਦਾ ਪੰਜਾਬ ਆ, ਭਾਵੇਂ ਉਹ ਚੜ੍ਹਦਾ ਪੰਜਾਬ ਆ। ਕਿਉਂਕਿ ਕੁਝ ਦਿਨ ਪਹਿਲਾਂ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰੀ ਤਾਂ ਉੱਥੇ ਮੋਰਚਾ ਲਾਈ ਬੈਠੇ ਸੀ ਵਾਹਗਾ ਬਾਰਡਰ ਦੇ ਉੱਤੇ ਕਿ ਬਾਰਡਰ ਖੋਲੋ, ਤੇ ਆ ਤੁਸੀਂ ਦੇਖ ਲਓ ਦੋ ਦਿਨਾਂ ਬਾਅਦ ਇਹਨਾਂ ਨੇ ਮਤਲਬ ਜਿਹੜਾ ਮਾੜਾ ਮੋਟਾ ਖੁੱਲ੍ਹਾ ਸੀ ਉਹ ਵੀ ਬੰਦ ਕਰਤਾ ਬਿਲਕੁਲ। ਤਾਂ ਇਹ ਹੈ ਕਿ ਮਤਲਬ ਜਿਹੜੇ ਇੰਡੀਆ ਜਿਹੜੀ ਵੀ ਅਪਰੋਚ ਲੈ ਰਿਹਾ ਉਹ ਪੰਜਾਬ ਨੂੰ ਬਰਬਾਦ ਕਰਨ ਦੀ ਆ, ਤੇ ਉਹ ਬਰਬਾਦੀ ਭਾਵੇਂ ਚੜ੍ਹਦੇ ਪੰਜਾਬ ਦੀ ਹੋਵੇ ਤੇ ਲਹਿੰਦੇ ਪੰਜਾਬ ਦੀ ਹੋਵੇ, ਜਮਨਾ ਪਾਰ ਤੋਂ ਜਿਹੜੇ ਇਹ ਲੋਕ ਬੈਠੇ ਇਸ ਟਾਈਮ ਪਾਵਰ ਇੰਜੋਏ ਕਰ ਰਹੇ ਆ, ਉਹ ਪੰਜਾਬ ਨੂੰ ਵਸਦਾ ਨਹੀਂ ਦੇਖਣਾ ਚਾਹੁੰਦੇ।